ਕਿੱਡੇ ਚਲਾਕ ਵਾ, ਕਹਿੰਦੇ ਵੀ ਇਹ ਪੈਸੇ ਦੱਸ, ਇਹ ਪੈਸੇ ਕਿੱਥੇ ਰੱਖੇ ਆ? ਤੁਹਾਡੇ ਇਰਾਦੇ 'ਚ ਹੋਣਾ ਨਾ ਕਿ ਪੈਸੇ ਤੇ ਇਹਨੇ ਚੁੱਕ ਲਏ ਆ, ਪੈਸੇ ਹੀ ਰੱਖਾਂਗੇ ਆਪਣੇ ਕੋਲ ਤੇ ਇਹਨੂੰ ਕੱਖ ਨਾ ਦੇਵਾਂਗੇ। ਕੋਈ ਗੱਲ ਨਹੀਂ, ਪੈਸੇ ਜਿੱਥੇ ਮੈਂ ਰੱਖੇ ਆ ਨਾ, ਤੁਸੀਂ ਕਦੀ ਵਾਸਤੇ ਨਹੀਂ ਲੱਭ ਸਕਦੇ। ਹੈਲੋ ਲਵਲੀ, ਮੈਂ ਕਿਹਾ ਮੇਰੀ ਗੱਲ ਸੁਣ, ਵੱਡਾ ਭਰਾ ਮੈਨੂੰ ਪੁੱਛਦਾ ਸੀਗਾ ਥੱਲੇ। ਪੁੱਛਣਾ ਕੀ ਹੈ ਯਾਰ ਪੈਸਿਆਂ ਵੱਲੋਂ ਪੁੱਛਦਾ ਸੀਗਾ, ਕਹਿੰਦਾ ਵੀ ਕਹਿੰਦਾ ਸੀਗਾ ਵੀ ਪੈਸੇ ਦੱਸ ਮੈਨੂੰ ਕਿੱਥੇ ਆ। ਤੇ ਮੇਰੀ ਗੱਲ ਸੁਣ, ਮੈਂ ਨਹੀਂ ਉਹ ਦੱਸੇ ਵੀ ਪੈਸੇ ਕਿੱਥੇ ਆ, ਠੀਕ ਹੈ ਨਾ? ਤੇ ਜੇ ਤੇਰੇ ਕੋਲ ਵੀ ਆਉਣ ਤੇ ਤੂੰ ਵੀ ਇਹੋ ਗੱਲ ਹੀ ਕਹਿਣੀ, ਭਰਾ ਮੈਨੂੰ ਕੱਖ ਨਹੀਂ ਪਤਾ, ਮੇਰੇ ਕੋਲੋਂ ਪੈਸੇ ਤਾਂ ਹੈਗੇ ਆ, ਤੇ ਪੈਸੇ ਤੂੰ ਆਪਣੇ ਕੋਲ ਸਾਂਭ ਕੇ ਰੱਖੀ, ਠੀਕ ਹੈ ਨਾ? ਹਾਂ, ਨਹੀਂ ਨਹੀਂ, ਪਤਾ ਕੀ ਗੱਲ ਆ, ਏਜੰਟ ਵੇਖ ਤੇਰਾ ਵਾ ਹਨਾ, ਤੇਰਾ ਬੰਦਾ ਉਹ ਸੱਜਣ ਵਾ, ਪੈਸੇ ਤੂੰ ਹੋ ਦੇਣੇ ਆ। ਹਾਂ, ਤੇ ਆਪਾਂ ਇੱਥੋਂ ਹੀ ਦੇ ਦਾਂਗੇ। ਜੇ ਘਰ ਪੈਸੇ ਆ ਗਏ ਨਾ ਇੱਕ ਵਾਰੀ ਵੀ, ਤੇ ਇਹਨਾਂ ਪੈਸੇ ਮੇਰੇ ਕੋਲ ਲੈ ਲੈਣੇ ਆ ਭਰਾ, ਤੇ ਮੁੜ ਕੇ ਨਹੀਂ ਮੇਰੇ ਹੱਥ ਕੱਖ ਵੀ ਲੱਗਣਾ। ਅੱਛਾ, ਉਹ ਮੈਨੂੰ ਪਤਾ ਵਾ ਯਾਰ, ਦਲਜੀਤ ਬਹੁਤਾ ਚੌਧਰੀ ਬਣਿਆ, ਉਹਦੇ ਮਨ 'ਚ ਇਹ ਹੈ ਨਾ ਵੀ ਇਹ ਜਾਵੇ ਕਿ ਪਾਸੇ ਨਾ ਤੇ ਮੈਂ ਮੁੜ ਕੇ ਮੁਖਤਿਆਰ ਨੂੰ ਠੱਗਾਂ। ਹਾਂ, ਉਹ ਯਾਰ ਇਹੋ ਹੀ ਗੱਲ ਵਾ ਨਾ। ਤੇ ਤੂੰ ਮੇਰਾ ਵੀਰ ਨਾ, ਜੇ ਤੈਨੂੰ ਕਿਤੇ ਫੋਨ ਫਾਨ ਵੀ ਆਵੇ ਨਾ, ਇਹੋ ਗੱਲ ਹੀ ਕਹਿਣੀ, ਕਹੀਂ ਮੈਨੂੰ ਨਹੀਂਗਾ ਪਤਾ ਭਰਾ, ਜੋਬਨ ਨੂੰ ਪੁੱਛੋ, ਤੇ ਜੇ ਮੈਨੂੰ ਪੁੱਛਣਗੇ ਮੈਂ ਜਵਾਬ ਦੇ ਲੂੰ ਇਹਨਾਂ ਨੂੰ ਆਪੇ। ਆਹੋ, ਤੇ ਨਾਲੇ ਮੇਰੀ ਗੱਲ ਸੁਣ ਯਾਰ, ਉਹ ਏਜੰਟ ਨੂੰ ਵੀ ਕਹਿ ਵੀ ਗਾਂਹ ਕੰਮ ਛੇਤੀ ਬਣਾ ਦੇ ਆ। ਜੇ ਕਵੇਂ ਤਾਂ ਮੈਂ ਡਾਕੂਮੈਂਟ ਫੜਾ ਕੇ ਆਵਾਂ। ਹੂੰ ਆ ਤਾਂ ਕੋਈ ਗੱਲ ਨਹੀਂ, ਫਿਰ ਕੀ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਭਾਵੇਂ ਅੱਜ ਹੀ ਕੰਮ ਸ਼ੁਰੂ ਕਰਾ ਦੇ। ਆਹੋ, ਉਹ ਨਹੀਂ ਕੋਈ ਗੱਲ ਹੈਗੀ। ਨਾਲੇ ਪੈਸੇ ਯਾਰ ਸਾਡੇ ਕੋਲ ਨੇ ਸਾਰੇ, ਪੈਸੇ ਤਾਂ ਤੂੰ ਦੇਣੇ ਆ। ਆਹੋ, ਨਹੀਂ ਨਹੀਂ, ਤੂੰ ਮੇਰਾ ਵੀਰ ਕੰਮ ਸ਼ੁਰੂ ਕਰਾ, ਪੈਸੇ ਜਿੱਦਣ ਕਹੂਗਾ ਉਦਣ ਦੇ ਦਾਂਗੇ, ਠੀਕ ਹੈ ਨਾ? ਤੇ ਡਾਕੂਮੈਂਟ ਜਿਹੜੇ ਮੇਰੇ ਚਾਹੀਦੇ ਨੇ ਉਹ ਵੀ ਦੱਸ ਦੀ, ਠੀਕ ਆ? ਓਏ ਆਹੋ, ਹੈ ਤੇ ਦੋ ਨੰਬਰ 'ਚ ਹੀ ਆ, ਮੈਨੂੰ ਪਤਾ ਵਾ ਯਾਰ, ਪਰ ਹੁਣ ਕੀ ਕਰਨਾ, ਜੇ ਤੇ ਪੈਸੇ ਚਾਰ ਕਮਾਉਣੇ ਫਿਰ ਇਹ ਕੰਮ ਕਰਨਾ ਹੀ ਪੈਣਾ ਵਾ। ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਹਨਾਂ ਦੀ ਫਿਕਰ ਨਾ ਕਰ, ਇਹਨਾਂ ਨਾਲ ਮੈਂ ਗੱਲ ਕਰ ਲੂੰਗਾ। ਆਹ ਉਹ ਨਾਲੇ ਇਹ ਯਾਰ ਦੱਸਣ ਦੇ ਹੁਣ ਸ਼ਰੀਕ ਬਣ ਕੇ, ਇਹਨਾਂ ਦੇ ਇਰਾਦੇ 'ਚ ਆ ਵੀ ਅਸੀਂ ਦਈਏ ਕੱਖ ਨਾ ਇਹਨੂੰ ਜੋਬਨ ਨੂੰ। ਆਹੋ, ਨਹੀਂ ਨਹੀਂ, ਤੂੰ ਕੰਮ ਸ਼ੁਰੂ ਕਰਾ, ਕੋਈ ਗੱਲ ਨਹੀਂ, ਬਾਕੀ ਇਹਨਾਂ ਨੂੰ ਮੈਂ ਸਾਂਭ ਲੂੰਗਾ। ਹੈਂ, ਆ ਚੱਲ ਠੀਕ ਆ, ਓਕੇ ਓਕੇ ਓਕੇ। ਚੱਲ ਲਵਲੀ ਨਾਲ ਤੇ ਇਹ ਗੱਲ ਪੱਕੀ ਹੋ ਗਈ ਆ, ਤੇ ਏਜੰਟ ਨੂੰ ਵੀ ਕਹਿੰਦਾ ਵਾ ਵੀ ਅੱਜ ਕੱਲ੍ਹ 'ਚ ਹੀ ਮਿਲ ਕੇ ਆਉਂਦੇ ਆ, ਦੋ ਚਾਰ ਦਿਨ ਦੀ ਗੱਲ ਵਾ, ਏਜੰਟ ਨੂੰ ਇੱਕ ਵਾਰੀ ਪੈਸੇ ਦੇ ਦੇ ਨਾ, ਮੁੜ ਕੇ ਕੀ ਕਰ ਲੈਣਗੇ, ਮੈਂ ਤਾਂ ਨਿਕਲ ਹੀ ਜਾਣਾ ਵਾ।
ਜੋਬਨ, ਉਹ ਮੈਂ ਕਿੰਨੇ ਚਿਰ ਦਾ ਤੈਨੂੰ ਲੱਭਣ ਡਿਆ ਤੇ ਮੈਨੂੰ ਦੱਸ ਕਿ ਪੈਸੇ ਕਿੱਥੇ ਰੱਖੇ ਆ?
ਹੂੰ ਪੈਸੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਨਾ ਵੀ ਪੈਸੇ ਮੇਰੇ ਕੋਲ ਹੀ ਨੇ, ਤੁਸੀਂ ਇਹ ਗੱਲ ਦੀ ਫਿਕਰ ਨਾ ਕਰੋ, ਠੀਕ ਹੈ ਨਾ? ਤੇ ਪੈਸੇ ਲਾਉਣੇ ਵੀ ਮੈਂ ਹੀ ਆ,
ਤੇ ਯਾਰ ਯਾਰ ਲਾਉਣੇ ਤੇ ਤੂੰ ਹੀ ਆ, ਪਰ ਮੈਨੂੰ ਜਿਹੜੀ ਗੱਲ ਦਾ ਡਰ ਹੈ ਨਾ, ਮੈਂ ਤਾਂ ਕਹਿਣ ਡਿਆ ਵਾਂ ਕਿਤੇ ਤੂੰ ਧੋਖਾ ਨਾ ਖਾ ਲਈ। ਤੇ ਮੇਰੀ ਨਾ ਹੀ ਤੂੰ ਆਪਣੇ ਏਜੰਟ ਨਾਲ ਗੱਲ ਕਰਾਈ ਆ, ਕਿਹੜਾ ਏਜੰਟ ਵਾ, ਕਿੱਥੋਂ ਦਾ ਹੈਗਾ।
ਤੁਹਾਨੂੰ ਇਹਨਾਂ ਦੋਨਾਂ ਗੱਲਾਂ ਦੀ ਫਿਕਰ ਕਰਨ ਦੀ ਲੋੜ ਨਹੀਂ ਕੋਈ ਵੀ। ਮੈਂ ਬੰਦਾ ਲੱਭਿਆ ਵਾ ਤੇ ਚੰਗਾ ਹੀ ਲੱਭਿਆ ਵਾ, ਤੇ ਪੈਸੇ ਵੀ ਮੇਰੇ ਕੋਲ ਹੀ ਨੇ, ਤੁਸੀਂ ਇਹਨਾਂ ਗੱਲਾਂ ਦੀ ਬਿਲਕੁਲ ਫਿਕਰ ਨਾ ਕਰੋ, ਠੀਕ ਹੈ ਨਾ?
ਇਹਨੇ ਨਾ ਮੁੰਡੇ ਨੇ ਧੋਖਾ ਖਾ ਕੇ ਨਾ ਤੇ ਫੇਰ ਹੀ ਹਟਣਾ। ਇੱਦਾਂ ਦੀ ਇਹ ਗੱਲ ਸਮਝਾਉਣੀ ਹੁੰਦੀ। ਜਿਹੜੀ ਗੱਲ ਦਾ ਮੈਨੂੰ ਡਰ ਹੈ ਨਾ, ਇਹਨੇ ਉਹ ਕਰਵਾ ਕੇ ਰਹਿਣੀ ਆ। ਹੁਣ ਇਹ ਨਹੀਂ ਨਾ ਮੰਨਣ ਡਿਆ ਮੇਰੀ। ਮੈਂ ਦੱਸ ਇਹਦੇ ਪੈਸਿਆਂ ਨੂੰ ਕੀ ਕਰਨਾ, ਮੈਨੂੰ ਤੇ ਇਹੋ ਫਿਕਰ ਹੈ ਕਿਤੇ ਧੋਖਾ ਨਾ ਖਾ ਲੇ ਕਿਸੇ ਕੋਲੋਂ।
ਕੀ ਗੱਲਾਂ ਗੱਲਾਂ ਕਰੀ ਜਾਂਦੇ ਤੁਸੀਂ?
ਗੱਲਾਂ ਪਰਮੀਤ ਕੀ ਕਰਨੀਆਂ ਮੈਂ, ਜੋਬਨ ਨੂੰ ਪੁੱਛਿਆ ਸੀ, ਉਹਨੇ ਕੋਈ ਗੱਲ ਸਿੱਧੀ ਨਹੀਂ ਕੀਤੀ।
ਹਾਂਜੀ। ਅੱਛਾ, ਕੀ ਕਹਿੰਦਾ ਹੁਣ? ਪੈਸੇ ਵੱਲੋਂ ਪੁੱਛਿਆ ਸੀ ਉਹਨੇ ਵੀ ਕਿੱਥੇ ਰੱਖੇ?
ਓਏ ਆਹੋ ਪਰਮੀਤ, ਮੈਂ ਪੁੱਛਿਆ, ਮੈਂ ਕਿਹਾ ਯਾਰ ਤੂੰ ਪੈਸੇ ਕਿੱਥੇ ਰੱਖੇ ਆ, ਦੱਸ ਦੇ ਕੁਝ, ਕਿ ਜਾਂ ਫੜੇ ਵੀ ਨਹੀਂ, ਤੇ ਸਾਡੇ ਨਾਲ ਝੂਠ ਬੋਲਣ ਡਿਆ।
ਅੱਛਾ। ਨਹੀਂ ਜੇ ਦਲਜੀਤ ਕਹਿਣ ਡੇ ਤੇ ਫਿਰ ਤਾਂ ਫੜੇ ਹੀ ਹੋਣੇ।
ਤੇ ਕਹਿੰਦਾ ਤੁਸੀਂ ਮੇਰੇ ਪੈਸਿਆਂ ਦਾ ਫਿਕਰ ਨਾ ਕਰੋ, ਮੈਂ ਦੇ ਲਾਂਗਾ ਜਿਹਨੂੰ ਆਪ ਹੀ ਦੇਣੇ ਆ।
ਅੱਛਾ। ਕਹਿ ਫਿਕਰ ਨਾ ਕਰੋ, ਜਦੋਂ ਪੈਸੇ ਦੇਣੇ ਵਾਪਸ ਉਦੋਂ ਸਾਡੇ ਸਿਰ ਖਾਣਾ ਨਾ। ਪੈਸੇ ਕਰਕੇ ਦਿਓ ਮੈਨੂੰ।
ਉਹ ਪਰਮੀਤ, ਮੈਂ ਤੇ ਜਿਹੜੀ ਗੱਲ ਤੋਂ ਡਰਦਾ ਸੀ ਨਾ, ਇਹਨੇ ਉਹ ਕਰਵਾ ਕੇ ਰਹਿਣੀ ਆ। ਜਿੱਦਾਂ ਇਹ ਗੁੱਸੇ ਨਾਲ ਬਾਹਰ ਨੂੰ ਜਾਣ ਡਿਆ ਨਾ ਹਰ ਵਾਰੀ, ਇਹ ਮੁੰਡੇ ਨੇ ਕੋਈ ਕੰਮ ਸਿੱਧਾ ਨਹੀਂ ਕਰਨਾ।
ਆਹੋ। ਉਹ ਤਾਂ ਦਿਖ ਨਹੀਂ ਡਿਆ। ਨਾ ਤੁਸੀਂ ਸਮਝਾਉਂਦੇ ਹੋ, ਨਾ ਤੁਸੀਂ ਦਬਕਾ ਮਾਰਦੇ ਹੋ ਉਹਨੂੰ।
ਉਹ ਪਰਮੀਤ ਧੋਖਾ ਦੱਸ ਮੈਂ ਕੀ ਮਾਰਾਂ, ਮੇਰੇ ਤੋਂ ਛੋਟਾ ਆ ਉਹ, ਧੋਖਾ ਮਾਰਾਂ ਹਾਣ ਦਾ ਮੇਰੇ ਹੈਗਾ ਆ।
ਛੋਟੇ ਹੈ ਤਾਂ ਤੁਸੀਂ ਵੱਡੇ ਹੋ ਨਾ, ਤੁਹਾਡਾ ਫਰਜ਼ ਬਣਦਾ ਉਹਨੂੰ ਸਮਝਾਉਣਾ।
ਉਹ ਪਰਮੀਤ ਹੈ ਤੇ ਮੈਂ ਵੱਡਾ ਹੀ ਆ, ਹੁਣ ਸਮਝਾਇਆ ਜੇ ਨਿਆਣਾ ਨਾ ਸਮਝੇ ਤੇ ਫਿਰ ਦੱਸ ਹੁਣ ਮੈਂ ਦੱਸ ਕੀ ਕਰਾਂ, ਉਹ ਵੀ ਵਿਆਹੇ ਦਾ।
ਫਿਰ ਕੀ ਹੱਲ ਫਿਰ ਕੀ ਹੱਲ ਕੱਢਣਾ?
ਹਾਲ ਹੁਣ ਮੈਂ ਤੁਹਾਨੂੰ ਕਿਹਾ ਸੀ ਕਿ ਕਿਸੇ ਨੂੰ ਸੱਦ ਲਓ ਰਿਸ਼ਤੇਦਾਰ ਨੂੰ ਤੇ ਇਹਨੂੰ ਸਮਝਾਈਏ, ਤੁਸੀਂ ਵੀ ਢਿੱਲ ਪਾ ਖੜੀ, ਹੁਣ ਉਹਨੇ ਪੈਸੇ ਚੁੱਕ ਲਏ ਦੇ ਆ।
ਰਿਸ਼ਤੇਦਾਰ ਨੂੰ ਕਿਉਂ ਸੱਦਣਾ? ਉਹਨਾਂ ਨੇ ਵੀ ਆਣ ਕੇ ਤਮਾਸ਼ਾ ਹੀ ਵੇਖਣਾ ਸਾਡਾ। ਉਹਨਾਂ ਨੇ ਕਿਹੜੀ ਸਿੱਧੀ ਮੱਤ ਦੇਣੀ?
ਉਹ ਪਰਮੀਤ, ਤਮਾਸ਼ੇ ਦੀ ਨਹੀਂ ਗੱਲ, ਫਿਰ ਸਾਡਾ ਤਮਾਸ਼ਾ ਤੇ ਬਣ ਨਹੀਂ ਡਿਆ ਆ।
ਤੁਹਾਨੂੰ ਲੱਗਦਾ ਕੋਈ ਰਿਸ਼ਤੇਦਾਰ ਆਣ ਕੇ ਸਮਝਾ ਜੂਗਾ ਇਹਨੂੰ? ਜਿਹਨੇ ਸਾਡੀ ਨਹੀਂ ਮੰਨੀ, ਆਪਣੇ ਘਰ ਵਾਲੀ ਦੀ ਨਹੀਂ ਮੰਨੀ, ਉਹਨਾਂ ਦੀ ਮੰਨ ਲੂਗਾ?
ਤੇ ਫਿਰ ਕਰਨ ਦੀ ਮਰਜ਼ੀ ਉਹਨੂੰ ਆਪਣੀ।
ਕਰਨ ਦੋ, ਉਹਨੂੰ ਬਿਠਾ ਕੇ ਗੱਲ ਕਰ ਲਓ ਕਿ ਪੈਸੇ ਜੇ ਬਾਅਦ 'ਚੋਂ ਗਵਾਚ ਗਏ, ਕੋਈ ਉੱਨੀ ਇੱਕੀ ਹੋ ਗਈ ਨਾ, ਤਾਂ ਅਸੀਂ ਤੇਰਾ ਸਾਥ ਨਹੀਂ ਦੇਣਾ।
ਉਹ ਗਵਾਚਣ ਦੀ ਗੱਲ ਛੱਡ ਪਰਮੀਤ, ਅੱਜ ਕੱਲ੍ਹ ਦੁਨੀਆ ਤੈਨੂੰ ਪਤਾ ਬੜੀ ਪੱਬਾਂ ਦੇ ਭਾਰ ਹੋਈ ਪਈ ਆ।
ਹੁਣ ਸਾਨੂੰ ਕੀ ਪਤਾ ਏਜੰਟ ਕਿਹੜਾ ਹੈ।
ਉਹਨੂੰ ਜਦੋਂ ਮੈਂ ਕਹਿੰਦਾ ਏਜੰਟ ਵੱਲੋਂ, ਉਦੋਂ ਹੀ ਬਾਹਰ ਨੂੰ ਚੱਲ ਜਾਂਦਾ ਉਹ, ਉਹ ਗੱਲ ਹੀ ਨਹੀਂ ਸੁਣਦਾ।
ਆਹ ਤੇ ਫਿਰ ਆਹ ਠੱਗੀਆਂ ਵਾਲੇ ਏਜੰਟ ਵੀ ਠੱਗੀਆਂ ਵਾਲੇ ਆ ਨਾ, ਪੈਸੇ ਲੈ ਕੇ ਤੇ ਭੱਜ ਜਾਂਦੇ।
ਉਹ ਪਰ ਪਰਮੀਤ, ਬੰਦੇ ਚੰਗੇ ਵੀ ਹੈਗੇ ਵਿੱਚ, ਠੀਕ ਹੈ ਨਾ? ਸਾਰੇ ਠੱਗਾਂ ਠੱਗੀਆਂ ਵਾਲੇ ਨਹੀਂ ਹੈਗੇ ਜਾਂ ਭੱਜਣ ਵਾਲੇ ਨਹੀਂ ਹੈਗੇ, ਚੰਗੇ ਬੰਦੇ ਵੀ ਹੈਗੇ ਆ। ਉਹ ਤੇ ਮੈਂ ਇਹਨੂੰ ਰੌਲਾ ਪਾਉਣ ਡਿਆ ਕਿ ਮੈਨੂੰ ਇੱਕ ਵਾਰੀ ਮਿਲਾ ਤੇ ਸਹੀ ਬੰਦੇ ਨਾਲ, ਪਤਾ ਤਾਂ ਲੱਗੇ ਬੰਦਾ ਕੌਣ ਆ।
ਤੇ ਮਿਲਾਉਂਦਾ ਨਹੀਂ ਨਾ ਉਹ ਫਿਰ।
ਨਹੀਂ ਮਿਲਾਉਣ ਡਿਆ। ਇਹਨੇ ਠੱਗੀ ਮਰਵਾ ਕੇ ਫੇਰ ਇਹਨੇ ਬੈਠਣਾ ਵਾ।
ਅ ਫਿਰ ਇਹਨੇ ਸੋਚਣਾ, ਫਿਰ ਅਸੀਂ ਵੀ ਸਾਥ ਦੇਣਾ ਇਹਦਾ, ਜਿੱਦਾਂ ਇਹ ਕਰਨ ਡਿਆ। ਹੁਣ ਕਿੰਨੇ ਪੈਸੇ ਚੁੱਕੇ ਆ, ਕਿੰਨੇ ਨਹੀਂ ਚੁੱਕੇ, ਸਾਨੂੰ ਥੋੜ੍ਹਾ ਪਤਾ।
ਉਹ ਪਰਮੀਤ ਸਾਥ ਤੇ
ਲਵਲੀ ਨੂੰ ਸਾਰਾ ਹਿਸਾਬ ਦੇਣ ਡਿਆ ਵੀ ਜਿੱਦਾਂ ਉਹਨੇ ਪੈਸੇ ਵਾਪਸ ਕਰਨੇ, ਉਹਨੇ ਹੀ ਪੈਸੇ ਦੇ ਤੇ ਆ, ਪੈਸੇ ਵੀ ਉਹਨੂੰ ਉਹਦੇ ਹਿਸਾਬ ਕਿਤਾਬ ਸਾਰਾ ਹੀ ਹੈ ਵੀ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਸਾਨੂੰ ਉਹ ਕੁਛ ਸਮਝਦਾ ਹੀ ਨਹੀਂ ਜਿਹਨੇ ਉਹਦਾ ਸਾਥ ਦੇਣਾ ਸਾਰਾ।
ਸਾਰੇ ਨਾ ਪਵਾੜੇ ਦੀ ਯਾਰ ਲਵਲੀ ਆ, ਪਹਿਲੇ ਉਹਨੂੰ ਠੀਕ ਕਰਨਾ ਪੈਣਾ।
ਆਹ ਤੁਸੀਂ ਉਹਦੇ ਨਾਲ ਗੱਲ ਕਰ ਲਓ ਪਹਿਲਾਂ।
ਗੱਲ ਤੇ ਅੱਗੇ ਵੀ ਉਹਦੇ ਨਾਲ ਕੀਤੀ ਸੀ, ਪਰ ਉਹ ਨਹੀਂ ਸਮਝਿਆ।
ਅੱਛਾ।
ਮੈਨੂੰ ਲੱਗਦਾ ਉਹਨੂੰ ਕਿਸੇ ਹੋਰ ਤਰੀਕੇ ਨਾਲ ਸਮਝਾਉਣਾ ਪੈਣਾ ਹੁਣ।
ਉਹਦੇ ਇੰਨੇ ਪੈਸੇ ਦੇਣੇ ਇੰਨੇ ਜੋਬਨ ਨੂੰ, ਤੇ ਬਾਅਦ ਚ ਵਾਪਸ ਵੀ ਤਾਂ ਲੈਣੇ ਹੀ ਆ। ਉਹਨੇ ਖਾਲੀ ਸਾਥ ਛੱਡਣਾ ਉਹਦਾ, ਉਹਨੇ ਤਾਂ ਪੈਸੇ ਦੇਣੇ ਹੀ ਆ। ਉਹ ਤਾਂ ਨਹੀਂ ਪਿੱਛੇ ਹਟਿਆ। ਤੁਸੀਂ ਗੱਲ ਕਰ ਲਿਓ ਇੱਕ ਵਾਰੀ ਲਵਲੀ ਨਾਲ, ਉਹਨੂੰ ਸਮਝਾ ਲਓ, ਦਬਕਾ ਮਾਰ ਕੇ ਆਓ।
ਦਲਜੀਤ ਨੂੰ ਫੋਨ ਕਰਦਾ, ਉਹਨੂੰ ਕਹਿੰਦਾ ਇਹਨੂੰ ਸਮਝਾ ਇੱਕ ਵਾਰੀ, ਤੇ ਨਹੀਂ ਤੇ ਫਿਰ ਇਹਦਾ ਇਲਾਜ ਦੂਜੀ ਤਰ੍ਹਾਂ ਕਰੀਏ।
ਆਹੋ ਕਰੋ।
ਜ਼ਰੂਰ ਸਾਡਾ ਘਰ ਪੱਟ ਕੇ ਤੈਨੂੰ ਕਮਾਈ ਹੋਣੀ ਆ, ਹੋਰ ਕਿਤੋਂ ਮਾਰ ਲਾ ਠੱਗੀ। ਹੂੰ।
ਆਹੋ।
ਹੈਲੋ।
ਹੈਲੋ।
ਹਾਂਜੀ ਦਲਜੀਤ, ਕੀ ਹਾਲ ਜੀ?
ਵਧੀਆ ਜੀ ਵਧੀਆ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਠੀਕ ਠਾਕ।
ਮੈਂ ਨਾ ਦਲਜੀਤ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ ਭਾਜੀ।
ਉਹ ਮੈਂ ਕਿਹਾ ਯਾਰ ਮੇਰੀ ਲਵਲੀ ਨਾਲ ਗੱਲ ਕਰਾ ਇੱਕ ਵਾਰੀ।
ਉਹ ਭਾਜੀ, ਲਵਲੀ ਨਾਲ ਮੈਂ ਵੀ ਗੱਲ ਕਰਨਾ ਸੋਚਣ ਡਿਆ ਸੀ।
ਹੂੰ।
ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰਿਓ ਹੁਣ, ਸ਼ਾਮ ਨੂੰ ਆਇਓ ਮੇਰੇ ਕੋਲ, ਇਕੱਠੇ ਚੱਲ ਪਾਂਗੇ ਆਪਾਂ।
ਹਾਂਜੀ। ਚੱਲ ਠੀਕ ਹੈ, ਸ਼ਾਮਾਂ ਨੂੰ ਫ੍ਰੀ ਰਿਹੋ ਫਿਰ। ਹੈਂ, ਮੈਂ ਆਉਣਾ ਤੁਹਾਡੇ ਵੱਲ ਤੇ ਸ਼ਾਮੀ ਚੱਲੀਏ ਇਹਦੇ ਵੱਲ ਯਾਰ, ਇਹਨੇ ਨਹੀਂ ਏਦਾਂ ਮੰਨਣਾ।
ਕੋਈ ਗੱਲ ਨਹੀਂ, ਕੋਈ ਨਹੀਂ, ਆਇਓ ਤੁਸੀਂ ਮੇਰੇ ਕੋਲ, ਚੱਲ ਪਾਂਗੇ।
ਉਹ ਜੋਬਨ ਤੇ ਆਖੇ ਲੱਗਣ ਨਹੀਂ ਡਿਆ ਯਾਰ, ਤੇ ਮੇਰਾ ਇਰਾਦਾ ਵਾ ਕਿ ਇਹਨੂੰ ਹੀ ਸਮਝਾ ਕੇ ਵੇਖ ਲਈਏ ਚੰਗੀ ਤਰ੍ਹਾਂ।
ਉਹ ਕੋਈ ਗੱਲ ਨਹੀਂ ਭਾਜੀ, ਫਿਰ ਇੱਦਾਂ ਨਹੀਂ ਨਾ ਮੰਨਦਾ ਇਹ ਵੀ, ਇਹਨੂੰ ਧਮਕੀ ਧਮਕੀ ਦੇ ਲੈਂਦੇ, ਫਿਰ ਹੋਰ ਕੀ ਕਰਨਾ ਵਾ।
ਹੂੰ। ਦਲਜੀਤ ਇਹੋ ਹੀ ਕੰਮ ਕਰਨਾ ਪੈਣਾ।
ਕੋਈ ਗੱਲ ਨਹੀਂ, ਮੇਰੇ ਕੋਲ ਆਇਓ ਤੁਸੀਂ ਤੇ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ।
ਚਲੋ ਠੀਕ ਆ।
ਠੀਕ ਹੈ, ਠੀਕ ਹੈ ਭਾਜੀ।
ਲੈ ਪਰਮੀਤ, ਦਲਜੀਤ ਅੱਗੇ ਕਹਿਣ ਡਿਆ, ਕਹਿੰਦਾ ਮੈਂ ਵੀ ਸੋਚਣ ਡਿਆ ਸੀ ਕਿ ਇਹਦੇ ਨਾਲ ਗੱਲ ਕਰ ਹੀ ਲਈਏ।
ਅੱਛਾ। ਅੱਛਾ, ਤੇ ਕੋਈ ਨਹੀਂ, ਤੁਸੀਂ ਆਪਣੇ ਕੰਮ ਕੁਮ ਸਾਂਭ ਲਓ ਤੇ ਸ਼ਾਮ ਨੂੰ ਵਿਹਲੇ ਹੋ ਕੇ ਤੇ ਚੱਲ ਜਾਓ ਦਲਜੀਤ ਨੂੰ ਨਾਲ ਲੈ ਕੇ, ਤੇ ਗੱਲ ਚੰਗੀ ਤਰ੍ਹਾਂ ਕਰਕੇ ਆਇਓ।
ਉਹ ਕੋਈ ਗੱਲ ਨਹੀਂ ਪਰਮੀਤ, ਚੰਗੀ ਤਰ੍ਹਾਂ ਹੀ ਕਰਕੇ ਆਵਾਂਗੇ, ਇੱਦਾਂ ਨਹੀਂ ਹੁਣ ਗੱਲ ਬਣਨੀ, ਠੀਕ ਆ।
ਉਹ ਤਰੀਕੇ ਨਾਲ ਕੀ ਭਾਜੀ, ਫਿਰ ਇਹੋ ਹੀ ਆ ਵੀ ਦਬਕਾ ਮਾਰਿਓ ਫਿਰ ਇਹਨੂੰ, ਠੀਕ ਹੈ ਨਾ? ਉਦਾਂ ਨਹੀਂ ਸਮਝਣਾ ਇਹਨੇ।
ਹੋਰ ਭਾਜੀ ਠੀਕ ਠਾਕ?
ਲਵਲੀ ਕਿਦਾਂ? ਠੀਕ ਆ, ਹੋਰ ਵਧੀਆ ਵਧੀਆ।
ਕਿੱਦਾਂ ਲਵਲੀ?
ਹੋਰ ਦਲਜੀਤ ਕਿੱਥੇ ਚੱਲੇ?
ਵਧੀਆ ਵਧੀਆ। ਜਾਣਾ ਕਿ ਤੇਰੇ ਲਈ ਆਏ ਆ ਯਾਰ,
ਕੰਮ ਹੀ ਕੋਈ?
ਉਹ ਯਾਰ ਕੰਮ
ਕੰਮ ਤੈਨੂੰ ਵੀ ਪਤਾ ਹੀ ਆ ਹੁਣ, ਇੰਨਾ ਤੈਨੂੰ ਸਮਝਾਇਆ ਸੀ ਯਾਰ, ਤੂੰ ਹਟਿਆ ਫਿਰ ਨਹੀਂ ਯਾਰ।
ਉਹ ਮੇਰੀ ਗੱਲ ਸੁਣੋ, ਕੀ ਕਰਤਾ ਵਾ ਮੈਂ?
ਉਹ ਕਰਤਾ ਕੀ ਹੈ ਯਾਰ ਲਵਲੀ, ਤੈਨੂੰ ਸਮਝਾਏ ਨਾ ਦੇਈ ਪੈਸੇ ਉਹਨੂੰ।
ਪੈਸੇ ਉਹ ਆ ਗਿਆ ਘਰ, ਖਹਿੜਾ ਨਹੀਂ ਛੱਡਦਾ, ਕਹਿੰਦਾ ਸੀ ਜੇ ਮੇਰਾ ਕੰਮ ਬਣਿਆ ਵਾ ਤੇ ਹੁਣ ਤੂੰ ਪੈਸੇ ਨਹੀਂ ਦੇਣ ਡਿਆ, ਤੇ ਮੈਂ ਦੱਸ ਕੀ ਕਰਦਾ, ਰੋਂਦਾ ਸੀ।
ਜੇ ਉਹ ਘਰ ਆਇਆ ਸੀ ਤਾਂ ਅਸੀਂ ਵੀ ਆਏ ਸੀ ਯਾਰ, ਕਿੰਨਾ ਤੈਨੂੰ ਸਮਝਾ ਕੇ ਗਏ ਸੀ ਵੀ ਨਾ ਪੈਸੇ ਦੇਈ ਨਾ ਪੈਸੇ ਦੇਈ। ਹੁਣ ਪੈਲੀ ਲੱਖ
ਤੇ ਤੈਨੂੰ ਨਹੀਂ ਉਦੋਂ ਮੈਂ ਸਮਝਾਇਆ ਤੇ ਉਹ ਆਣ ਆਣ ਕੇ ਰੋਂਦਾ ਹੀ ਉਹ, ਤੇ ਮੈਂ ਪੈਸੇ ਉਹਨੂੰ ਦੇਣੇ ਦੇਣੇ ਆ।
ਉਹ ਯਾਰ ਤੂੰ ਮੁੱਕਰ ਹੀ ਜਾਂਦਾ, ਮੁੱਕਰ ਹੀ ਜਾਂਦਾ, ਕਹਿੰਦਾ ਮੈਥੋਂ ਹੈ ਨਹੀਂ ਪੈਸੇ, ਤੂੰ ਹੋਰ ਬੰਦਾ ਲੱਭ ਲਾ। ਆਪੇ ਉਹ ਮੈਨੂੰ ਕਹਿੰਦਾ।
ਹੋਰਾਂ ਗਾੜੀ ਫਿਰ ਮੇਰੀ ਬਦਨਾਮੀ ਕਰਦਾ ਸੀ ਉਹ ਵੀ ਬਾਕੀਆਂ ਨੂੰ ਦਿੰਦਾ ਪੈਸੇ।
ਉਹ ਪੈਲੀ ਲਿਖਾਉਣੀ ਹੈ ਯਾਰ ਤੂੰ ਬਸ ਬਸ ਤੈਨੂੰ ਪੈਲੀ ਦੀ ਆਖੀ ਤੇਰੀ ਬਸ ਉਹਦੀ ਲਿਖਾ ਲਾ ਪੈਲੀ, ਠੀਕ ਆ।
ਭਰਾ ਮੇਰੇ ਪੈਸੇ ਅੱਜ ਮੋੜ ਦੋ, ਮੈਂ ਪੈਲੀ ਨੂੰ ਚੱਟਣਾ ਵਾ।
ਉਹ ਲਵਲੀ ਇਹ ਤੇ ਗੱਲ ਤੂੰ ਮੈਨੂੰ ਪਤਾ ਬਾਅਦ ਚ ਵੀ ਇਹੋ ਕਹਿਣੀ ਸੀ ਕਿ ਮੇਰੇ ਪੈਸੇ ਮੋੜ ਦੋ ਤੇ ਮੈਂ ਪੈਲੀ ਨੂੰ ਚੱਟਣਾ ਵਾ।
ਜਿੱਥੇ ਵੀ ਉਹ ਹੈਗਾ ਵਾ ਨਾ, ਤੁਸੀਂ ਫੋਨ ਕਰਕੇ ਸੱਦ ਲਓ ਉਹਨੂੰ ਕਿ ਪੈਸੇ ਦੇ ਦੇ ਉਹਦੇ ਵਾਪਸ, ਮੈਂ ਨਹੀਂ ਕੁਛ ਵੀ ਕਹਿੰਦਾ।
ਜਦੋਂ ਆਪਾਂ ਸਮਝਾਇਆ ਤੈਨੂੰ, ਤੂੰ ਨਾ ਹੀ ਪੈਸੇ ਦਿੰਦਾ। ਕੋਈ ਮਾੜੀ ਗੱਲ ਕੀਤੀ ਤੇਰੇ ਨਾਲ ਪਾ ਕੇ?
ਤੇ ਜੇ ਉਹ ਬਾਹਰ ਚੱਲ ਜੂਗਾ ਤੇ ਤੁਹਾਨੂੰ ਕੀ ਦਿੱਕਤ ਵਾ ਦੋਵਾਂ ਜਾਣਿਆਂ ਨੂੰ?
ਉਹ ਚੱਲ ਜਾਏਗਾ ਯਾਰ, ਕਿਸੇ ਚੱਜ ਦੇ ਥਾਂ ਜਾਵੇ। ਹਾਂ, ਕਿਹੜੇ ਰਸਤੇ ਭੇਜਣ ਡਿਆ ਬਾਹਰ ਉਹਨੂੰ? ਹੈਗਾ ਬੰਦਾ, ਮੈਂ ਉਹਨੂੰ ਕਿਹਾ।
ਤੇ ਜੇ ਮੰਨ ਲਾ ਕਿਤੇ ਟਿਕਾਣੇ ਲੱਗ ਗਿਆ, ਇਹੋ ਮੂੰਹ ਨਾਲ ਤੁਸੀਂ ਮੁੜ ਕੇ ਕਹਿਣਾ ਵਾ ਵੀ ਚੱਲ ਵਧੀਆ ਹੋ ਗਿਆ ਲਵਲੀ ਤੂੰ ਪੈਸੇ ਦੇ ਤੇ ਟਿਕਾਣੇ ਲੱਗ ਗਿਆ ਵਾ।
ਉਹ ਲਵਲੀ ਮੈਂ ਉਹਨੂੰ ਕਿੰਨੀ ਵਾਰੀ ਕਿਹਾ ਕਿ ਮੇਰੀ ਗੱਲ ਕਰਾ ਆਪਣੇ ਏਜੰਟ ਨਾਲ, ਜਾਂ ਤੇ ਤੂੰ ਗਰੰਟੀ ਚੁੱਕ ਪੂਰੀ ਕਿ ਹਾਂ ਠੀਕ ਆ ਵੀ ਵਧੀਆ ਬੰਦਾ।
ਏਜੰਟ ਵੀ ਯਾਰ ਤੂੰ ਲੱਭ ਕੇ ਦਿੱਤਾ ਵਾ, ਏਜੰਟ ਹੋਰ ਕਿੰਨੇ ਲੱਭ ਕੇ ਦਿੱਤਾ ਸੀ?
ਮੈਂ ਤੇ ਪਾ- ਮੈਂ ਉਹਦੀ ਗੱਲਬਾਤ ਕਰਾਤੀ ਸੀ, ਠੀਕ ਆ, ਮੇਰੀ ਗਰੰਟੀ ਕੋਈ ਨਹੀਂ ਆ ਪੁੱਜਣਾ ਵਾ ਕਿ ਨਹੀਂ ਪੁੱਜਣਾ, ਪੈਸੇ ਮੈਂ ਉਹਨੂੰ ਦੇਤੇ ਆ।
ਹੂੰ। ਬਸ ਫਿਰ ਇਹੋ ਤੇ ਗੱਲ ਹੈ ਨਾ ਕਿ ਪੁੱਜਣਾ ਕਿ ਨਹੀਂ ਪੁੱਜਣਾ।
ਦੀ ਪੱਧਰੀ ਗੱਲ ਵਾ ਜਿਹੜੀ।
ਪੁੱਜਣਾ ਕਿੱਥੋਂ ਆ ਯਾਰ ਜਿਹੜੇ ਰਸਤੇ ਭੇਜਣ ਡਿਆ ਤੂੰ?
ਅੱਗੇ
ਤੇ ਹੁਣ ਮੈਂ ਛੱਡ ਆਵਾਂ ਫਿਰ ਉਹਨੂੰ?
ਉਹ ਯਾਰ ਅਸੀਂ ਤੈਨੂੰ ਇਹ ਨਹੀਂ ਕਹਿਣ ਡੇ ਤੂੰ ਛੱਡਿਆ, ਉਹ ਡੋਂਕੀ ਰਸਤੇ ਤੂੰ ਭੇਜਣ ਡਿਆ ਵਾ, ਕੀ ਪਤਾ ਉਹਨੇ ਪੁੱਜਣਾ ਕਿ ਨਹੀਂ ਪੁੱਜਣਾ। ਇਧਰੋਂ ਪੈਲੀ ਵੀ ਜਾਂਦੀ ਰਹਿਣੀ ਆ, ਉਧਰੋਂ ਸਾਡਾ ਮੁੰਡਾ ਵੀ ਜਾਂਦਾ ਰਹਿਣਾ।
ਤੇ ਪੈਲੀ ਤੇ ਉਹਦੀ ਆ, ਤੁਹਾਨੂੰ ਕੀ ਦਿੱਕਤ ਵਾ ਇਹਦੇ ਵਿੱਚ?
ਉਹ ਠੀਕ ਆ ਯਾਰ, ਫਿਰ ਜੇ ਕੱਲ ਨੂੰ ਕੋਈ ਗੱਲ ਹੋ ਗਈ ਨਾ, ਭਾਜੀ ਮੇਰੀ ਸੁਣੋ ਗੱਲ, ਜੇ ਕੱਲ ਨੂੰ ਕੋਈ ਗੱਲ ਹੋ ਗਈ ਤੇਰੇ ਤੇ ਕੇਸ ਕਰਨਾ ਹੀ ਆਪਾਂ ਫਿਰ।
ਫਿਰ ਦੱਸ ਯਾਰ ਹੈਗੀ ਇਹ ਗੱਲ ਇਹਦੀ ਕਰਨ ਵਾਲੀ?
ਕੋਈ ਨਹੀਂ ਕਰ ਦਿਓ ਕੇਸ, ਅੱਗੇ ਬਥੇਰੇ ਚੱਲਣ ਡੇ ਆ, ਤੁਸੀਂ ਵੀ ਕਰ ਦਿਓ।
ਆਹੋ, ਜਦੋਂ ਇੰਨਾ ਸਮਝਾ ਕੇ ਰੱਖਿਆ ਤੈਨੂੰ, ਜੇ ਤੂੰ ਨਾ ਨਾ ਹਟਿਆ ਤੇ ਸਾਨੂੰ ਹਟਾਉਣਾ ਆਉਂਦਾ, ਠੀਕ ਹੈ ਨਾ?
ਆਹੋ, ਜਿੱਥੋਂ ਤੱਕ ਤੁਹਾਡੀ ਵਾਹ ਲੱਗਦੀ ਆ ਤੁਸੀਂ ਲਾ ਲਓ, ਜਦੋਂ ਤੁਸੀਂ ਕੇਸ ਕਰ ਦੋਗੇ ਨਾ ਤਾਂ ਜਿੱਥੋਂ ਤੱਕ ਮੇਰੀ ਵਾਹ ਚੱਲੂਗੀ ਮੈਂ ਲਾ ਲੂੰਗਾ,
ਫਿਰ ਤੂੰ ਨਹੀਂ ਹਟਣਾ।
ਮੈਂ ਨਹੀਂ ਹਟਣਾ ਜੇ ਆਹ ਗੱਲ ਤੇ ਆਈ ਜੀ। ਪੈਸੇ ਉਹਨੂੰ ਕੋ ਦੇਤੇ ਆ,
ਕੋਈ ਗੱਲ ਨਹੀਂ ਭਾਜੀ, ਸਾਨੂੰ ਹਟਾਉਣਾ ਆਉਂਦਾ, ਠੀਕ ਹੈ ਨਾ? ਹਟਾ ਲਾਂਗੇ ਫਿਰ ਆਪਾਂ। ਪੈਸੇ ਦੇਤੇ ਆ ਤੂੰ ਲਿਖਾ ਕੇ ਵੇਖੀ ਫਿਰ ਕਿੱਦਾਂ ਪੈਲੀ ਲਿਖਾਉਣਾ ਤੂੰ,
ਫਿਰ ਲੈ ਲਈ ਪੈਸੇ, ਫਿਰ ਪੈਸੇ ਵੀ ਲੈ ਲੈ ਤੇ ਪੈਲੀ ਵੀ ਲੈ ਲੈ।
ਦੱਸਾਂਗੇ ਤੈਨੂੰ, ਟਾਈਮ ਆਣਾ ਨੂੰ, ਠੀਕ ਹੈ ਨਾ?
ਚੱਲ ਜਦੋਂ ਟਾਈਮ ਆਊਗਾ ਨਾ ਉਦੋਂ ਦੱਸ ਦਿਓ।
ਆਓ ਚੱਲੀਏ ਭਾਜੀ,
ਨਾ ਤੇ ਤੈਨੂੰ ਮਿਲਣੇ ਈ ਉਹ ਪੈਸੇ ਤੇ ਨਾ ਤੈਨੂੰ ਦੇਣੀ ਉਹ ਪੈਲੀ।
ਉਹ ਮੈਂ ਪੱਕੇ ਕੰਮ ਕੀਤੇ ਆ, ਠੀਕ ਨੀ, ਮੈਂ ਤੁਹਾਡੇ ਵਾਂਗੂ ਰੌਲਾ ਨਹੀਂ ਪਾਉਣ ਵਾਲਾ।
ਤੂੰ ਲਾ ਲਈ ਜ਼ੋਰ ਜਿੱਥੇ ਲੱਗਦਾ, ਕੋਈ ਨਹੀਂ
ਕੋਈ ਗੱਲ ਨੀ, ਦੱਸਾਂਗੇ ਤੈਨੂੰ।
ਆਹ
ਵੇਖ ਲਾਂਗੇ ਫਿਰ। ਆ ਦਲਜੀਤ।
ਜਿਨ੍ਹਾਂ ਨੂੰ ਪੈਸੇ ਦਿੱਤੇ ਆ ਉਹ ਘੱਟ ਬੋਲਣ ਡਿਆ ਵਾ, ਤੇ ਦੂਜਾ ਐਵੇਂ ਹੀ ਚਮਚਾ ਵੇਖ ਨਾਲ ਜਿਹੜਾ ਆਇਆ ਸੀ, ਤੈਨੂੰ ਐਦਾਂ ਕਰ ਦਾਂਗੇ ਉਦਾਂ ਕਰ ਦਾਂਗੇ, ਕਰਨਾ ਸੁਆਹ ਵਾ। ਮੈਨੂੰ ਸਮਝ ਨਹੀਂ ਆਉਣ ਡਈ ਕਿ ਪੈਲੀ ਦੇ ਕਾਗਜ਼ ਪੱਤਰ ਮੈਨੂੰ ਦੇ ਗਿਆ ਵਾ, ਸਾਰੇ ਉਹਦੇ ਕੋਲ ਮੈਂ ਲਿਖਾਏ ਆ, ਸਾਈਨ ਉਹਦੇ ਹੋਏ ਆ, ਤੈਨੂੰ ਆਉਣ ਨਹੀਂ ਦੇਣੀ ਇਹ। ਕਰਨਾ ਕੇਸ ਤੇ ਕਰ ਦੋ, ਅੱਗੇ ਕਿਹੜੇ ਘੱਟ ਚੱਲਣ ਡੇ।